ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਵਿਰਾਸਤ 1704 ਸਾਕਾ ਸਰਹੰਦ ਤੇ ਚਮਕੌਰ ਸਾਹਿਬ ਨੂੰ ਸਮਰਪਿਤ ਇੱਕ ਜਾਗਰੂਕ ਪੈਦਲ ਯਾਤਰਾ ਕੱਢੀ ਗਈ, ਜਿਸ ਵਿੱਚ ਛੋਟੇ ਬੱਚਿਆਂ ਨੇ ਭਾਗ ਲਿਆ। ਆਓ ਦਰਸ਼ਨ ਕਰਵਾਉਂਦੇ ਤੁਹਾਨੂੰ ਇਸ ਯਾਤਰਾ ਦੇ।
ਅਜੀਤ ਤੇ ਜੁਝਾਰ ਨੂੰ ਕੇਸਰੀ ਪ੍ਰਣਾਮ। ਊੜਾ ਤੇ ਤੇ ਸੋਹੇ ਸੋਹਣੀ ਗੱਤਾ। ਸਰਹੰਦ ਦੀ ਦੀਵਾਰ ਨੂੰ ਕੇਸਰੀ ਪ੍ਰਣਾਮ ਹੈ। ਨੀਲੇ ਸ਼ਾਹ ਸਵਾਰ ਨੂੰ ਕੇਸਰੀ ਪ੍ਰਣਾਮ ਹੈ। ਰਲ ਮਿਲ ਮੋਰਚਾ ਲਾਈਏ।
ਵਿੱਚੋਂ ਨਸ਼ੇ ਭਜਾਈਏ।
ਰਲ ਮਿਲ ਮੋਰਚਾ ਲਾਈਏ।
ਭਜਾਈਏ।
ਚੂਲ ਤੇ ਨਿਸ਼ਾਨ ਰਹੇ, ਚੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਦੇ। ਨਾਗ ਤੇ ਦੀਵਾਨ ਰਹੇ।
ਦੀਵਾਰ ਨੂੰ ਜਾਗੋ, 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 ਜਾਗੋ।
ਇਸ ਯਾਤਰਾ ਦੇ ਵਿੱਚ ਨਸ਼ਿਆਂ ਵਿਰੋਧੀ ਵੀ ਜਾਗਰੂਕਤਾ ਕੀਤਾ ਗਿਆ ਔਰ ਬੱਚਿਆਂ ਦਾ ਬੜਾ ਹੀ ਉਤਸ਼ਾਹ ਵੇਖਦਿਆਂ ਬਣਦਾ ਸੀ। ਵੱਖ-ਵੱਖ ਤਰ੍ਹਾਂ ਦੇ ਸਲੋਗਨ ਹੱਥਾਂ ਵਿੱਚ ਫੜ ਕੇ ਮੁਹੱਲਿਆਂ ਵਿੱਚ ਜਾ ਕੇ ਯਾਤਰਾ ਕੱਢੀ ਗਈ।
ਅਜੀਤ ਤੇ ਜੁਝਾਰ ਨੂੰ, ਅਜੀਤ ਤੇ ਜੁਝਾਰ ਨੂੰ, ਸਰਹੰਦ ਦੀ ਦੀਵਾਰ ਨੂੰ। ਪੰਥ ਕੀ, ਸਭ ਸਿੱਖਨ ਕਾ ਹੁਕਮ ਹੈ। ਪੰਥ ਕੀ, ਸਭ ਸਿੱਖਨ ਕਾ ਹੁਕਮ ਹੈ। ਅਜੀਤ ਤੇ ਜੁਝਾਰ ਨੂੰ, ਸਰਹੰਦ ਦੀ ਦੀਵਾਰ ਨੂੰ। ਅਜੀਤ ਤੇ ਜੁਝਾਰ ਨੂੰ, ਸਰਹੰਦ ਦੀ ਦੀਵਾਰ ਨੂੰ। ਨੀਲੇ ਸ਼ਾਹ।
ਚਲੋ, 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 ਸਿੱਧਾ ਹੋ ਕੇ, ਸਿੱਧਾ ਹੋ ਕੇ। ਅਜੀਤ ਤੇ ਜੁਝਾਰ ਨੂੰ। ਕੇਸਰੀ ਪ੍ਰਣਾਮ ਹੈ। ਸਰਹੰਦ ਦੀ ਦੀਵਾਰ ਨੂੰ। ਕੇਸਰੀ ਪ੍ਰਣਾਮ ਹੈ। ਸਰਹੰਦ ਦੀ ਦੀਵਾਰ ਨੂੰ। ਕੇਸਰੀ ਪ੍ਰਣਾਮ ਹੈ। ਘਰ ਘਰ ਵਿੱਚੋਂ ਨਸ਼ੇ ਭਜਾਈਏ। ਹਾਲ।
ਸਤਿ ਸ਼੍ਰੀ ਅਕਾਲ। ਕੇਸਰੀ ਪ੍ਰਣਾਮ ਹੈ। ਕੇਸਰੀ ਪ੍ਰਣਾਮ ਹੈ। ਕੇਸਰੀ ਪ੍ਰਣਾਮ ਹੈ। ਕੇਸਰੀ ਪ੍ਰਣਾਮ। ਸਤਿ ਸ਼੍ਰੀ ਅਕਾਲ।
ਅਜੀਤ ਤੇ ਜੁਝਾਰ ਨੂੰ। ਕੇਸਰੀ ਪ੍ਰਣਾਮ ਹੈ। ਸਰਹੰਦ ਦੀ ਦੀਵਾਰ ਨੂੰ। ਕੇਸਰੀ ਪ੍ਰਣਾਮ ਹੈ। ਅਜੀਤ ਤੇ ਜੁਝਾਰ ਨੂੰ। ਕੇਸਰੀ ਪ੍ਰਣਾਮ ਹੈ। ਆਓ ਰਲ ਮਿਲ ਮੋਰਚਾ ਲਾਈਏ। ਆਓ ਰਲ ਮਿਲ ਮੋਰਚਾ ਲਾਈਏ। ਨਸ਼ੇ ਛੱਡੋ।
ਕੋਹੜ ਕੱਢੋ।
ਨਸ਼ੇ ਛੱਡੋ।
ਕੋਹੜ ਕੱਢੋ। ਗੁਰੂ ਮਾਨਿਓ।
ਹੁਣ ਮੈਂ ਲਾਉਂਗਾ, ਮੇਰੇ ਮਗਰ ਲਾਉਣੇ, ਠੀਕ ਆ? ਪੂਰੀ ਆਵਾਜ਼। ਇੱਥੇ ਆਂਢ ਗੁਆਂਢ ਨੂੰ ਪਤਾ ਲੱਗ ਜੇ ਵੀ ਕੌਣ ਆਏ ਆ। ਛੋਟੇ ਸਾਹਿਬਜ਼ਾਦਿਆਂ ਦੇ ਵੀਰੇ ਆਏ ਆ, ਛੋਟੇ ਸਾਹਿਬਜ਼ਾਦਿਆਂ ਦੇ ਵੀਰੇ ਆਏ ਆ, ਠੀਕ ਆ? ਪੂਰਾ ਜ਼ੋਰ ਲਾਉਣਾ। ਬੋਲੇ ਸੋ ਨਿਹਾਲ। ਅਜੀਤ ਤੇ ਜੁਝਾਰ ਨੂੰ। ਅਜੀਤ ਤੇ ਜੁਝਾਰ ਨੂੰ। ਸਰਹੰਦ ਦੀ ਦੀਵਾਰ ਨੂੰ। ਸਰਹੰਦ ਦੀ ਦੀਵਾਰ ਨੂੰ। ਸਰਹੰਦ ਦੀ ਦੀਵਾਰ ਨੂੰ। ਸਾਡਾ ਵਿਰਸਾ, ਸਾਡਾ ਵਿਰਸਾ, ਸਾਡਾ ਉਦੇਸ਼
ਸਰਬੱਤ ਦਾ ਭਲਾ।
ਸਾਡਾ ਉਦੇਸ਼। ਆਓ ਰਲ ਮਿਲ ਮੋਰਚਾ ਲਾਈਏ। ਆਓ ਰਲ ਮਿਲ ਮੋਰਚਾ ਲਾਈਏ।
ਘਰ ਘਰ ਵਿੱਚੋਂ ਨਸ਼ੇ ਭਜਾਈਏ।
ਨਸ਼ੇ
ਕੋਹੜ ਕੱਢੋ।
ਨਸ਼ੇ ਛੱਡੋ।
ਕੋਹੜ ਕੱਢੋ।
ਆਓ ਊੜਾ ਤੇ।
ਊੜਾ ਸੰਭਾਲੀਏ।
ਆਓ ਊੜਾ ਤੇ।
ਊੜਾ ਸੰਭਾਲੀਏ।
ਸਿਰ ਤੇ ਸੋਹੇ ਸੋਹਣੀ ਦਸਤਾਰ। ਸਿਰ ਤੇ ਸੋਹੇ ਸੋਹਣੀ ਦਸਤਾਰ। ਮੈਂ ਕੁਝ ਕਰਨਾ ਹੈ। ਮੈਂ ਕੁਝ ਕਰਨਾ ਹੈ। ਪ੍ਰਸਾਦ। ਇੱਕ ਓੰਕਾਰ। ਸਤਿਨਾਮ। ਕਰਤਾ ਪੁਰਖ। ਨਿਰਭਉ। ਸਾਰਿਆਂ ਨੇ ਬੋਲਣਾ। ਸਤਿਨਾਮ। ਕਰਤਾ ਪੁਰਖ। ਨਿਰਭਉ। ਨਿਰਵੈਰ। ਅਕਾਲ ਮੂਰਤ। ਅਜੂਨੀ। ਸੈਭੰ। ਗੁਰ ਪ੍ਰਸਾਦ। ਵਾਹਿਗੁਰੂ। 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 ਵਾਹਿਗੁਰੂ ਜੀ, ਤੁਹਾਡਾ ਸ਼ੁਕਰ ਹੈ। ਵਾਹਿਗੁਰੂ ਜੀ, ਤੁਹਾਡਾ ਸ਼ੁਕਰ ਹੈ। ਵਾਹਿਗੁਰੂ ਜੀ, ਸਾਡੇ ਵੀਰ ਅਕਾਲ ਜੋਤ ਸਿੰਘ ਨੇ ਅਤੇ ਉਹਨਾਂ ਦੇ ਦਾਦਾ ਜੀ, ਮਾਤਾ ਜੀ, ਪਿਤਾ ਜੀ ਨੇ ਸੇਵਾ ਕੀਤੀ। ਵਾਹਿਗੁਰੂ ਜੀ, ਉਹਨਾਂ ਦੀ ਸੇਵਾ ਥਾਏਂ ਪਾਉਣੀ। ਵਾਹਿਗੁਰੂ ਜੀ, ਸਾਡੇ ਵੀਰ ਨੂੰ ਵਧੀਆ ਉੱਚੇ ਅਹੁਦੇ ਵਾਲਾ, ਵਧੀਆ ਕਿਰਦਾਰ ਵਾਲਾ, ਗੁਰਸਿੱਖੀ ਜੀਵਨ ਅਤੇ ਡਾਕਟਰ ਬਣਾਉਣ ਦੀ ਅਰਦਾਸ ਕੀਤੀ ਜਾਂਦੀ ਹੈ। ਵਾਹਿਗੁਰੂ ਜੀ, ਪਰਿਵਾਰ ਨੂੰ ਗੁਰਸਿੱਖੀ ਜੀਵਨ, ਨਾਮਦਾਨ, ਸਿੱਖੀ ਸਿਦਕ, ਭਰੋਸਾ ਬਖਸ਼ਿਸ਼ ਕਰਨਾ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਤੁਹਾਡਾ ਸ਼ੁਕਰ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ, ਤੁਹਾਡਾ ਸ਼ੁਕਰ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ, ਤੁਹਾਡਾ ਸ਼ੁਕਰ ਹੈ।
ਤੁਹਾਡਾ ਸ਼ੁਕਰ ਹੈ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂ ਕੁਝ ਬਣਨਾ ਹੈ।
ਮੈਂ ਕੁਝ ਕਰਨਾ ਹੈ।
ਮੈਂ ਕੁਝ ਬਣਨਾ ਹੈ।
ਆਓ ਰਲ ਮਿਲ ਮੋਰਚਾ ਲਾਈਏ।
ਘਰ ਘਰ ਵਿੱਚੋਂ ਨਸ਼ੇ ਭਜਾਈਏ।
ਆਓ ਰਲ ਮਿਲ ਮੋਰਚਾ ਲਾਈਏ।
ਘਰ ਘਰ ਵਿੱਚੋਂ ਨਸ਼ੇ ਭਜਾਈਏ। ਕੋਹੜ ਕੋਹੜ ਕੱਢੋ।
ਵਾਪਸੀ ਹੈ ਨਾ?
ਹਾਂ, ਮੁੜ ਕੇ ਆ ਮੁੜ ਕੇ ਚੱਲਾਂਗੇ ਆਈਂ। ਹੋ ਗਏ ਵੀਰ ਜੀ ਸੈੱਟ।
ਬੋਲੇ ਸੋ ਨਿਹਾਲ। ਤੇਗ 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 ਤੇਗ। ਗੁਰੂ ਮਾਨਿਓ ਗ੍ਰੰਥ।